ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਮਹਿਮੂਦਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅੱਜ 15 ਮਾਰਚ ਨੂੰ ਜਿਹੜੀ ਆ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, 2:30 ਵਜੇ ਦਾ ਦੁਪਹਿਰ ਦਾ ਸਮਾਂ ਹੈਗਾ। ਆਓ ਕਰਦੇ ਹਾਂ ਗੱਲਬਾਤ ਬਾਈ ਗੁਰਵੰਤ ਦੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਹੈ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਗੁਰਵੰਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਤੁਸੀਂ ਸਭ ਠੀਕ ਠਾਕ ਜੀ?
ਠੀਕ ਠਾਕ ਵੀਰ ਜੀ।
ਹਾਂਜੀ, ਵਧੀਆ ਜੀ।
ਤੇ ਗੁਰਵੰਤ ਭਾਈ, ਅੱਜ ਪਸ਼ੂ ਘੱਟੋ ਘੱਟ 9 ਵਿਕਾਊ ਆਪਣੇ ਕੋਲ।
ਹਾਂਜੀ, 9 ਪਸ਼ੂ ਹੈ ਜੀ ਆਪਣੇ ਕੋਲ, 3 ਮੱਝਾਂ ਸੂਈਆਂ ਜੀ ਤੇ 5 ਗੱਭਣਾਂ ਤੇ ਇੱਕ ਵਹਿੜ ਹੈ ਗੱਭਣ ਜੀ।
ਹਾਂਜੀ, ਠੀਕ ਆ।
ਹਾਂਜੀ
ਤੇ ਕਰੀਏ ਵੀਰ ਜੀ ਸਟਾਰਟ। ਤਕਰੀਬਨ ਜਿਹੜੀਆਂ ਸੂਈਆਂ ਉਹ ਤਿੰਨ ਨੇ ਅੱਜ
ਹਾਂਜੀ, 3 ਸੂਈਆਂ ਜੀ, ਤਾਜ਼ੀਆਂ ਸੂਈਆਂ ਜੀ, ਗਿੱਲੇ ਨਾੜੂ ਜੀ।
ਤਾਜ਼ੀਆਂ ਗਿੱਲੇ ਨਾੜੂ ਆ ਤੇ ਪੰਜ ਗੱਬਣ ਬਿਲਕੁਲ ਰੈਡੀ ਨੇ, ਆਉਣ ਵਾਲੇ ਦਿਨਾਂ 'ਚ ਸੂ ਪੈਣਗੀਆਂ।
ਹਾਂਜੀ ਹਾਂਜੀ
ਠੀਕ ਆ। ਦਿਨ ਕੋਈ ਹਫਤਾ ਹਫਤਾ ਲੈ ਕੇ ਜਾਣਗੀਆਂ।
ਹਾਂਜੀ, ਹਫ਼ਤੇ ਤੋਂ ਘੱਟ ਹੀ ਲੈਣਗੇ, ਹਫ਼ਤੇ ਦਾ ਗੇੜ ਰੱਖ ਲਓ ਤੁਸੀਂ।
ਠੀਕ ਆ।
ਹਾਂਜੀ,
ਆਓ ਵੀਰ ਜੀ ਚੱਲਦੇ ਹਾਂ। ਪਹਿਲੇ ਨੰਬਰ ਤੇ ਜਿਹੜੀ ਦੋਸਤੋ ਆਪਾਂ ਤੁਹਾਨੂੰ ਮੱਝ ਦਿਖਾਉਣ ਜਾ ਰਹੇ ਹਾਂ, ਤਕਰੀਬਨ ਵੱਡੇ ਕੱਦ ਕਾਠ ਦੇ ਵਿੱਚ ਆ। ਪਿੱਠ ਪੁੱਠਾ ਵੇਖੋਗੇ ਤੁਸੀਂ, ਜਿਹੜੀ ਚੌੜਾਈ ਆ ਬਹੁਤ ਚੌੜੀ, ਠੀਕ ਆ। ਥੱਬਿਆਂ ਦੇ ਥੱਬੇ, ਵੰਡ ਵੁੰਡ ਜਿਹੜੀ ਹੈਗੀ ਆ। ਬਾਕੀ ਥਣਾ ਥੁਣਾ ਦੀ ਬੇਸ਼ੱਕ ਤੁਸੀਂ ਆ ਵੀਡੀਓ ਦੇ ਵਿੱਚ ਦੇਖ ਲਓ।
ਸਿੰਗਲ ਹੱਡੀ ਦੀ ਮੈਂ ਜੀ।
ਠੀਕ ਆ। ਸਿੰਗਲ ਹੱਡੀ ਦੀ ਮਹਿ ਆ ਤੇ ਹੈ ਵੀ ਸਿੰਗਾਂ ਸੁੰਗਾਂ ਦੀ ਵੀ ਬਣਤਰ ਬਹੁਤ ਸੋਹਣੀ ਆ, ਕੁੰਡੀ ਆ ਤੇ ਫੱਬ ਦੇ ਵਿੱਚ ਆ ਪੂਰੀ। ਠੀਕ ਆ। ਤੇ ਕੀ ਬਾਈ ਗੁਰਵੰਤ, ਕੀ ਡਿਟੇਲ ਆ?
ਇਹ ਦੂਜਾ ਸੂਆ ਸੂਣੀ ਵੀਰ ਜੀ।
ਸੋਹਣੀ ਦੂਜਾ ਸੂਆ, ਦਿਨ ਕਿੰਨੇ ਕੁ ਹਜੇ?
ਹਾਂਜੀ, ਦਿਨ ਹਫ਼ਤਾ ਲੈ ਜਾਓ ਜੀ।
ਇੱਕ ਹਫ਼ਤਾ ਲੈ ਜੂਗੀ।
ਹਾਂਜੀ,
ਠੀਕ ਆ। ਇੱਕ ਹਫ਼ਤਾ ਜਿਹੜਾ ਸਮਾਂ ਲੈ ਜੂਗੀ, ਦੂਜਾ ਸੂਆ ਸੂਣਾ ਇਸ ਝੋਟੀ ਨੇ ਦੋਸਤੋ। ਤੇ ਬਾਕੀ ਆ ਸਿੰਗਾਂ ਦੀ ਬਣਤਰ ਦੇ, ਠੀਕ ਆ। ਆਹ ਮੂੰਹ ਮੱਥੇ ਤੋਂ ਦੇਖੋ। ਤੇ ਦਿਨ ਕਿੰਨੇ ਦੱਸਿਆ ਵੀਰ ਹਜੇ?
ਹਫ਼ਤਾ ਲੈ ਜਾਓ ਜੀ।
ਇੱਕ ਹਫ਼ਤਾ ਲੈ ਜੂਗੀ।
ਹਾਂਜੀ
ਠੀਕ ਆ। ਆਹ ਕਰੋ ਚੈੱਕ। ਠੀਕ ਆ। ਆਹ ਥਣ ਜੀ ਬਿਲਕੁਲ ਪੱਧਰ ਜਿਹੜੇ ਥਣ ਨੇ। ਤੇ ਗੁਰਵੰਤ ਭਾਈ, ਬਾਕੀ ਤਿੱਪਣ ਤੁੱਪਣ ਦੇ ਵਿੱਚ ਓਕੇ ਸੀ ਰਿਪੋਰਟ?
ਹਾਂਜੀ, ਐ ਤੇ ਪੁਣ ਵਧੀਆ ਪੋਲੀ ਇੱਕ ਨੰਬਰ ਹੈ ਜੀ।
ਬਾਕੀ ਦੋਸਤੋ ਕੋਈ ਛੋਟੀ ਜਿਹੀ ਮੱਝ ਨਾ ਸਮਝੋ ਜੇ ਵੀ, ਬਾਕੀ ਪਿੱਠ ਪੁੱਠ ਤੋਂ ਬਹੁਤ ਚੌੜਾਈ ਆ, ਵਜਨ ਵਾਲੀ ਆ, ਹੈਵੀ ਬੋਡੀ weight ਦੀ ਆ, ਭਾਰੇ ਸਰੀਰ ਦੀ ਆ। ਠੀਕ ਆ। ਦੂਜਾ ਸੂਆ ਵੀਰਾਂ ਦਾ ਸੂਣੀ ਆ ਤੇ ਤਕਰੀਬਨ ਆਪਣੇ ਲੋਕਲੋਂ ਹੀ ਆਪਾਂ ਮਤਲਬ ਵੀ ਲਈ ਹੋਈ, ਖਰੀਦੀ ਹੋਈ ਸੀਗੀ।
ਹਾਂਜੀ ਵੀਰ ਜੀ,
ਠੀਕ ਆ। ਗੁਰਵੰਤ ਖੋਲ੍ਹ ਕੇ ਦਿਖਾਈਏ ਭਰਾ। ਠੀਕ ਆ। ਪਸ਼ੂ ਜਿਹੜੇ ਦੋਸਤੋ ਹਰ ਵਾਰ ਦੀ ਤਰ੍ਹਾਂ ਤਕਰੀਬਨ ਚੰਗੇ ਨਿੱਗਰ ਹੁੰਦੇ ਆ, ਹੈਵੀ ਵਜਨਦਾਰ ਜਿਹੜੇ ਪਸ਼ੂ ਹੁੰਦੇ ਆ। ਤੇ ਮੁੱਲ ਭਾਅ ਪੜਤਾ ਵੀ ਜਿਹੜਾ ਤੁਹਾਨੂੰ ਜਿੰਨਾ ਚਿਰ ਤੁਸੀਂ ਇੱਥੇ ਘਰੇ ਵਿਜ਼ਿਟ ਨਹੀਂ ਕਰਦੇ ਗੇ, ਹੋ ਸਕਦਾ ਵੀ ਤੁਹਾਨੂੰ ਥੋੜ੍ਹਾ ਜਿਹਾ ਫਰਕ ਦੇ ਵਿੱਚ ਲੱਗੇ ਵੀ ਕਿਤੇ ਪਸ਼ੂ ਘੱਟ ਦਿਖਾਈ ਦਿੰਦਾ ਹੋਵੇ, ਪਰ ਜਦੋਂ ਘਰੇ ਤੁਸੀਂ ਵਿਜ਼ਿਟ ਕਰ ਲਓਗੇ, ਜਿਹੜਾ ਪਸ਼ੂ ਵੱਡਾ ਕਿਹਾ ਜਾਊਗਾ ਕੱਦ ਕਾਠੀ ਵੱਲੋਂ, ਹੈਵੀ ਬੋਡੀ weight ਦਾ ਕਿਹਾ ਜਾਊਗਾ, ਉਹ ਉਸੇ ਤਰ੍ਹਾਂ ਇਨ ਬਿਨ ਜਿਹੜਾ ਨਿਕਲੂਗਾ।
ਚੰਗੀ ਸ਼ੌਂਕ ਨਾਲ ਸਾਂਭੀ ਹੈ ਜੀ,
ਠੀਕ ਹੈ ਜੀ।
ਪੂਰੀ ਚੰਗੀ ਸ਼ੌਂਕ ਨਾਲ ਸਾਂਭੀ ਗਈ,
ਬਿਲਕੁਲ ਪੂਰੀ ਸੇਵਾ ਕੀਤੀ ਹੈ ਜਿਸ ਵੀਰ ਨੇ ਵੀ ਅੱਗੋਂ ਜਿੱਥੋਂ ਵੀ ਅੱਗੋਂ ਖਰੀਦੀ ਹੈ ਵੀਰ ਨਾਲ, ਚੰਗੀ ਸੇਵਾ ਦੇ ਵਿੱਚ ਭਲੀ ਹੈ ਦੋਸਤੋ ਇਹ ਜਿਹੜੀ ਮੱਝ ਤੁਸੀਂ ਦੇਖ ਰਹੇ ਹੋ।
ਬਹੁਤ ਠੰਡੀ ਠੰਡੀ।
ਆਹ ਦੇਖੋ ਜੀ। ਠੀਕ ਆ। ਹਾਂਜੀ, ਹਜੇ ਇੱਕ ਹਫ਼ਤਾ ਜਿਹੜਾ ਸਮਾਂ ਲੈ ਜੂਗੀ। ਠੀਕ ਆ।
ਨਹੀਂ ਨਹੀਂ ਨਾ ਪੰਪ ਇਹਨਾਂ।
ਆਹ ਦੇਖੋ, ਠੀਕ ਹੈ। ਤੇ ਲੇਵਾ ਜਿਹੜਾ ਦੋਸਤੋ ਥੱਬਿਆਂ ਦੇ ਥੱਬੇ ਬਣਾ ਲੈਣਾ, ਕਿਉਂਕਿ ਜਦੋਂ ਹਜੇ ਇੱਕ ਹਫ਼ਤੇ ਦੇ ਦੌਰਾਨ ਬਣ ਕੇ ਤਿਆਰ ਹੋਈ ਤੇ ਨਾਰਮਲੀ ਸਮਝ ਆ ਜਾਊਗੀ ਵੀ ਚੀਜ਼ ਜਿੰਨੀ ਉੱਪਰੋਂ ਹੈਗੀ ਆ ਚੌੜਾਈ ਦੇ ਵਿੱਚ, ਜਿੱਡੀ ਰਾਜੀ ਆ, ਵਜਨ ਵਾਲੀ ਆ, ਉਹਨਾਂ ਲੇਵਾ ਵੀ ਜਿਹੜਾ ਪਸ਼ੂ ਨੇ ਜਿਹੜਾ ਦੋਸਤੋ ਬਣਾ ਕੇ ਤਿਆਰ ਕਰਨਾ। ਠੀਕ ਹੈ, ਆਹ ਦੇਖੋ। ਤੇ ਗੁਰਵੰਤ ਵੀਰੇ, ਕੀ ਮੁੱਲ ਇਹਦਾ?
ਇਹਦੀ ਡਿਮਾਂਡ ਵੀ ਜੀ ਸਹੀ ਜਿਹੜੀ ਡਿਮਾਂਡ 1,40,000।
1,40,000 ਹੈ।
ਹਾਂਜੀ।
ਠੀਕ ਆ।
ਹਾਂਜੀ, ਮੰਗਣ ਨੂੰ ਤਾਂ ਭਾਵੇਂ ਇਹੋ ਜੀ ਮੈਂ ਤਾਂ ਲੋਕ 2 ਲੱਖ ਮੰਗ ਲੈਂਦੇ ਆ, ਪਰ ਆਪਾਂ 1,40,000 ਦੀ ਦੇ ਦਾਂ।
1,40,000 ਹੈ।
ਹਾਂਜੀ।
ਠੀਕ ਆ, 1,40,000 ਜਿਹੜੀ ਦੋਸਤੋ ਡਿਮਾਂਡ ਆ ਇਸ ਮੱਝ ਦੀ। ਠੀਕ ਆ, ਬਾਕੀ ਜਿੱਡੀ ਵੱਡੀ ਸ਼ੈ ਆ ਦੋਸਤੋ, ਸ਼ਾਇਦ ਉਹ ਮੁੱਲ ਵੀ ਓਨਾ ਹੀ ਜ਼ਿਆਦਾ ਭਰਨਾ ਪੈਂਦਾ, ਓਨਾ ਮੁੱਲ ਭਰ ਕੇ ਹੀ ਪਸ਼ੂ ਜਿਹੜਾ ਹੱਥ ਵਿੱਚ ਆਉਂਦਾ। ਇਸ ਤੋਂ ਬਾਅਦ ਜਿਹੜੀ ਅਗਲੀ ਆਪਾਂ ਤੁਹਾਨੂੰ ਇਹ ਮੱਝ ਦਿਖਾ ਰਹੇ ਹਾਂ, ਸੂਆ ਬਾਈ ਕਰੋ ਤਾਂ ਕਿੰਨਵਾਂ ਸੂਣ ਜਾ ਰਹੀ?
ਇਹ ਵੀ ਦੂਜਾ ਸੂਆ ਸੂਣ ਦੀ।
ਦੂਜਣ ਜਿਹੜੀ ਆ ਝੋਟੀ ਆ ਦੋਸਤੋ, ਇਹ ਦੂਜਣ ਸੂਣ ਜਾ ਰਹੀ ਹੈ, ਸੈਕੰਡ ਲੈਕਟੇਸ਼ਨ ਦੇ ਵਿੱਚ ਸੂਣ ਜਾ ਰਹੀ ਆ। ਠੀਕ ਆ, ਤੇ ਦਿਨ ਇਹਦੇ ਵੈਸੇ ਤਾਂ ਥੋੜੇ ਹੋਣਗੇ ਸੂਣ ਦੇ ਵਿੱਚ?
ਹਾਂਜੀ।
ਦਿਨ ਥੋੜੇ ਲੈ ਕੇ ਜਾਊਗੀ ਅਜੇ ਕਿ ਹਫਤਾ?
ਹਾਂ, ਹਫ਼ਤਾ ਕੁ ਲੈ ਜੂਗੀ ਇਹ ਵੀ ਜੀ।
ਹਫਤਾ ਇੱਕ ਹਫਤਾ ਲੈ ਜੂ ਹੈ।
ਹਾਂਜੀ।
ਬਾਕੀ ਆ ਫੇਸ ਕੁਆਲਿਟੀ ਦੇਖੋ ਜੀ। ਠੀਕ ਆ, ਆਹ ਸਿੰਗਾਂ ਦੀ ਬਣਤਰ ਜੀ, ਆਹ ਥਣ ਭਾਂਡਾ ਚੈੱਕ ਕਰੋ ਜੀ, ਆਹ ਦੇਖੋ। ਠੀਕ ਆ, ਸੀਲ ਸਾਊ ਪੂਰੀ ਹੈ।
ਬਹੁਤ ਠੰਡੀ ਠੰਡੀ ਹੈ। ਹਾਂ, ਵੇਖੋ।
ਠੀਕ ਆ, ਤੇ ਥਣ ਥੁਣ ਵੀ ਬੜੀ ਵੰਡ ਦੇ ਨਾਲ ਲੱਗਾ ਤੇ ਬਿਲਕੁਲ ਮੁੱਠੀ ਵਾਲਾ ਥਣ ਆ।
ਕੋਈ ਚੱਕਰ ਨਹੀਂ ਨਾ ਹੋਵੇ।
ਇੱਕ ਹਫਤਾ ਜਿਹੜਾ ਦੋਸਤੋ ਇਸ ਮੱਝ ਨੇ ਵੀ ਸਮਾਂ ਲੈ ਜਾਣਾ, ਇੱਕ ਹਫਤਾ ਤੁਸੀਂ ਮੰਨ ਕੇ ਜਿਹੜੀ ਆ ਸੌਦਾ ਕਰ ਸਕਦੇ ਹੋ। ਤੇ ਬਾਕੀ ਤਿੱਪਣ ਓਕੇ ਰਿਪੋਰਟ ਜੀ ਨਾ?
ਹਾਂ, ਤਿੱਪਣ ਵੀ ਜੀ ਐ ਵਧੀਆ, ਇੱਕ ਨੰਬਰ ਪੋਲੀ, ਅਗਲਾ ਆਣ ਕੇ ਆਪਦੀ ਤਸੱਲੀ ਕਰ ਸਕਦਾ, ਫਿਰ ਤਿੱਪ ਸਕਦਾ। ਹਾਂਜੀ।
ਬਿਲਕੁਲ ਜੀ, ਬਿਲਕੁਲ। ਕੋਈ ਵੀਰ ਵੀ ਆਵੇ ਦੋਸਤੋ, ਬੇਧੜਕ ਹੋ ਕੇ ਆਪਦੀ ਤਸੱਲੀ ਕਰ ਲਿਆ ਕਰੋ, ਸਾਈ ਬਿਆਨਾ ਕਰਕੇ।
ਹਾਂਜੀ, ਹਾਂ, ਜਿਹੜਾ ਬੰਦਾ ਮਰਜ਼ੀ ਲਿਆ ਕੇ ਅਗਲਾ ਦਬਾ ਸਕਦਾ ਜੀ।
ਠੀਕ ਆ, ਸਾਈ ਬਿਆਨਾ ਕਰਕੇ ਆਪਦੀ ਘਰੇ ਵਿਜ਼ਿਟ ਕਰਕੇ ਚੰਗੀ ਤਸੱਲੀ ਕਰ ਲਿਆ ਕਰੋ, ਟਿੱਪ ਲਿਆ ਕਰੋ, ਕੋਈ ਬੋਡੀ weight ਦੇ ਵਿੱਚ ਆ।
ਹਾਂਜੀ।
ਠੀਕ ਆ, ਸੂਆ ਦੂਜਾ ਵੀਰ ਕਹਿੰਦਾ ਵੀ ਦੂਜਾ ਸੂਣ ਅੱਗੇ ਜਾ ਰਹੀ ਹੈ ਤੇ ਸਮਾਂ ਇਸ ਨੇ ਵੀ ਤਕਰੀਬਨ ਇੱਕ ਹਫਤਾ ਲੈ ਜਾਣਾ ਜੀ।
ਪੰਪ ਦੇ ਉੱਤੇ ਤੇਲ ਪੈਂਦਾ ਹੋਵੇ ਨਾ, ਉੱਥੋਂ ਤੇਲ ਨਹੀਂ ਪਵਾਉਣਾ, ਅਗਲੇ ਪੰਪ ਤੇ ਹੋ ਜਾਓ। ਉਹਦੇ ਥੱਲੇ ਸਭ ਖਜਰੇ ਉੱਠ ਪੈਂਦੇ ਨੇ।
ਆਹ ਦੇਖੋ ਜੀ, ਤੋਰੀਏ ਜੀ। ਠੀਕ ਹੈ, ਓਕੇ। ਗੁਰਵੰਤ ਬਾਈ, ਕੀ ਲੈ ਦੇ ਇਹਦਾ?
ਇਹਦੀ ਡਿਮਾਂਡ ਵੀ ਜੀ 1,30,000।
1,30,000 ਹੈ।
ਹਾਂਜੀ।
ਮੱਝਾਂ ਅੱਜ ਕਾਫੀ ਵੱਡੇ ਮੁੱਲਾਂ ਲਈਆਂ ਹਨਾ?
ਹਾਂਜੀ, ਤੁਹਾਨੂੰ ਫਿਰ ਚੰਗੀ ਚੀਜ਼ ਦਾ ਚੰਗੇ ਰੇਟ ਲੱਗਣਾ।
ਬਿਲਕੁਲ, ਬਾਕੀ ਛੋਟੇ ਭਾਅ ਵਾਲੀਆਂ ਵੀ ਹੈਗੀਆਂ, ਵੀਰਾਂ ਨੂੰ ਵੀ ਦੱਸ ਦਈਏ ਵੀ ਲੱਖੋਂ ਥੱਲੇ ਵੀ ਹੈਗੇ, ਅੰਦਰ ਬਾਹਰ ਵੀ ਹੈਗੇ ਆ।
ਹਾਂਜੀ ਹਾਂਜੀ, ਉਹ ਛੋਟੇ ਰੇਟ ਵੀ ਹੈਗੇ ਆ ਜੀ। ਹਾਂਜੀ ਹਾਂਜੀ
ਬਾਕੀ ਜਿਹੋ ਜਿਹੀ ਚੀਜ਼ ਆ, ਜਿਹੋ ਜਿਹੀ ਕੁਆਲਿਟੀ ਆ, ਰੇਟ ਵੀ ਉਹੋ ਜਿਹਾ ਭਰਨਾ ਪੈਂਦਾ।
ਹਾਂਜੀ।
ਇਸ ਤੋਂ ਬਾਅਦ ਅਗਲੀ ਜਿਹੜੀ ਮੱਝ ਆ ਦੋਸਤੋ, ਇਹ ਆਪਾਂ ਤੁਹਾਨੂੰ ਤੀਜੇ ਨੰਬਰ 'ਤੇ ਦਿਖਾ ਰਹੇ ਹਾਂ। ਵੇਰਵਾ ਪਾ ਕੇ ਤੁਸੀਂ ਗੱਲਬਾਤ ਕਰ ਸਕਦੇ ਹੋ। ਇਹ ਸੂਆ ਤਾਂ ਫਿਰ ਜ਼ਿਆਦਾ ਹੋਊਗਾ, ਤੀਜਾ ਕਿ ਚੌਥਾ? ਚੌਥਾ ਜੀ।
ਤੇ ਤੀਜਾ ਮੰਨ ਲਓ, ਚੌਥਾ ਮੰਨ ਲਓ, ਪਰਸੋਂ ਦੀ ਸੂਈ ਜੀ।
ਠੀਕ ਹੈ।
ਘਰ ਵਾਲਾ ਤਾਂ ਤੀਜਾ ਹੀ ਆਂਦਾ ਸੀ।
ਆਹੋ।
ਹਾਂਜੀ।
ਠੀਕ ਆ ਦੋਸਤੋ, ਤੀਜਾ ਸੂਆ ਵੀਰ ਹੋਣਾ ਜਿੱਥੋਂ ਅੱਗੋਂ ਪਰਚੇਜ ਕੀਤੀ ਆ, ਤੀਜਾ ਸੂਆ ਕਹਿ ਕੇ ਉਹਨਾਂ ਨੇ ਚਲੋ ਦਿੱਤੀ ਆ, ਬਾਕੀ ਚੌਥਾ ਸੂਆ ਮੰਨ ਲਓ। ਆਪੋ ਆਪਣੀ ਸਮਝ ਆ ਹਰ ਇੱਕ ਵੀਰ ਦੀ, ਘਰੇ ਆ ਕੇ ਦੇਖ ਲਓਗੇ ਤਾਂ ਵੀ ਆਪਦੀ ਸਮਝ ਤੁਸੀਂ ਵਰਤਣੀ ਆ। ਬਾਕੀ ਦੰਦਾਂ ਦੁੰਦਾਂ ਜੋ ਪ੍ਰੋਪਰ ਦੇਖ ਲਓ ਜੀ, ਠੀਕ ਆ। ਤੇ ਤਾਜ਼ੀ ਸੂਈ ਆ, ਸਿੰਗਾ ਬੈਕ ਸਾਈਡ ਨੂੰ ਆ। ਬਾਕੀ ਓਵਰਆਲ ਬਾਡੀ ਦੀ ਜਿਹੜੀ ਹੈਗੀ ਆ ਤੁਸੀਂ ਵੇਖ ਸਕਦੇ ਹੋ।
ਆਹ ਕੱਟੀ ਹੈ ਮਗਰ।
ਮਗਰ ਜਿਹੜਾ ਬੱਚਾ ਉਹ ਕੱਟੀ ਆ, ਠੀਕ ਆ। ਫੀਮੇਲ ਕਾਫ ਆ ਇਸ ਮੱਝ ਦੇ ਥੱਲੇ ਆ, ਠੀਕ ਆ।
ਜੈ
ਬਿਲਕੁਲ ਬਲੈਕ ਹੈਗੀ ਆ, ਪੂਛ ਕੋਈ 1-2 ਇੰਚ ਵਾਈਟ ਜਿਹੜੇ ਹੈਗੇ ਆ, ਜਿਹੜੇ ਵਾਲ ਵਾਈਟ ਨੇ। ਬਾਕੀ ਨਾੜੂ ਬੱਚੇ ਦੇ ਨਾਲ। ਅੱਜ ਕਿੰਨਵਾਂ, ਤੀਜਾ ਕਿ ਦਿਨ ਆ, ਚੌਥਾ ਜੀ?
ਤੀਜਾ ਦਿਨ ਹੈ ਜੀ, ਪਰਸੋਂ ਦੀ ਸੂਈ ਹੈ ਜੀ।
ਠੀਕ ਹੈ ਜੀ, ਪਰਸੋਂ ਦੀ ਸੂਈ ਆ ਦੋਸਤੋ, ਅੱਜ ਤੀਜੇ ਦਿਨ ਦੇ ਵਿੱਚ ਆ। ਤੇ ਬੋਲਾ ਵੀਰ ਗੁਰਵੰਤ ਫਿਰ ਕਿੰਨਾ?
ਇਹਦੇ ਥੱਲੇ 10 ਕਿਲੋ ਬੋਲਾ ਆਇਆ ਟਾਈਮ ਤੇ ਵੀ ਜੀ।
10 ਕਿਲੋ।
ਹਾਂਜੀ।
ਬਿਲਕੁਲ ਜਿਹੜਾ ਚੋ ਲੈਣਾ ਕਿਸੇ ਨੇ ਆ ਕੇ।
ਹਾਂਜੀ, ਜਿਹੜਾ ਹੁਣ ਇਸ ਟਾਈਮ ਤੇ ਚੋ ਲੈਣਾ।
ਠੀਕ ਆ ਜੀ, 10 ਕਿਲੋ ਹੁਣ ਬੌਲੇ ਦੇ ਵਿੱਚ ਆ, ਠੀਕ ਆ। ਜਿਹੜਾ ਕਿਸੇ ਵੀਰ ਨੇ ਆਣ ਕੇ ਚਵਾਈ ਕਰ ਲੈਣੀ ਆ। ਬਾਕੀ ਆਹ ਥਣ ਤੁਸੀਂ ਜਿਹੜੇ ਜ਼ਰੂਰ ਦੇਖੋ। ਬਾਕੀ ਵੀਰ ਕੋਈ ਭੂਰ ਛੱਟਾ ਤੇ ਨਹੀਂ ਗੀ ਪ੍ਰੋਬਲਮ ਕੋਈ ਇਸ ਤਰ੍ਹਾਂ ਦੀ?
ਨਹੀਂ, ਚੋਣ ਹੈ ਵਧੀਆ, ਇੱਕ ਨੰਬਰ ਪੋਲੀ ਜੀ।
ਠੀਕ ਆ ਜੀ, ਇੱਕ ਨੰਬਰ। ਠੀਕ ਆ। ਬਾਕੀ ਦੁੱਧ ਨੂੰ ਜਿਹੜੀ ਆ ਦੋਸਤੋ ਨਾਰਮਲੀ ਮੱਝ ਚੰਗੀ ਹੋਵੇਗੀ, ਕਿਉਂਕਿ ਸੂਆ ਬੇਸ਼ੱਕ ਚੌਥਾ ਹੈ ਚਾਹੇ ਤੀਜਾ ਹੈ, ਠੀਕ ਆ। ਤੁਸੀਂ ਆਪ ਦੀ ਸਮਝ ਦੇ ਹਿਸਾਬ ਨਾਲ ਮੰਨ ਲਿਓ। ਬਾਕੀ ਦੁੱਧ ਵੱਲੋਂ ਵੀਰਾਂ ਦਾ ਵੀ ਖਰੀ ਆ। ਹੁਣ 10 ਕਿਲੋ ਜਿਹੜਾ ਬੌਲੇ ਦੇ ਵਿੱਚ ਰੈਡੀ ਆ। ਤੇ ਵੀਰ ਗੁਰਵੰਤ ਮੁੱਲ ਇਹਦਾ ਕੀ ਆ?
ਇਹਦੀ ਡਿਮਾਂਡ ਵੀ ਜੀ 90,000 ਹੈ ਜੀ।
90 ਆ ਜੀ।
ਹਾਂਜੀ।
ਠੀਕ ਆ, ਹੋਊਗਾ ਕੋਈ ਘੱਟ ਵੱਧ?
ਉਹ ਕੋਈ ਨਹੀਂ, ਮੌਕੇ ਤੇ ਮਾਣ ਤਾਨ ਹੋ ਜਾਊਗਾ ਜੀ।
ਕਰਨਾ ਖੁੱਲ੍ਹਾ ਇਹਦੇ ਚੋਂ?
ਹਾਂਜੀ, ਹੋ ਜਾਊਗਾ ਜੀ।
ਹਾਂ ਬਿਲਕੁਲ, ਕੋਈ ਭੈਣ ਭਰਾ ਆਵੇ ਤੇ ਕੋਈ ਕਿਸੇ ਨੂੰ ਇਹ ਨਾ ਲੱਗੇ ਵੀ ਚੀਜ਼ ਵੇਖ ਕੇ ਵੀ ਮੁੱਲ ਜ਼ਿਆਦਾ ਲੱਗੇ, ਰਲਦਾ ਮਿਲਦਾ ਕੰਮ ਹੋਵੇ ਜੀ, ਠੀਕ ਹੈ।
ਠੀਕ ਹੈ ਜੀ।
ਅਗਲੀ ਜਿਹੜੀ ਦੋਸਤੋ ਝੋਟੀ, ਅਗਲੀ ਮੱਝ ਦਿਖਾਉਣੀ ਆਪਾਂ ਤੁਹਾਨੂੰ, ਇਹ ਵੀ ਸੂਈ ਸਵਾਈ ਆ ਅੱਗੇ। ਤੇ ਬਾਈ ਗੁਰਵੰਤ ਸੂਆ ਕਿੰਨਵਾਂ?
ਇਹ ਤੀਜਾ ਸੂਆ ਸੂਈ ਵੀ ਜੀ।
ਤੀਜਾ ਸੂਆ ਸੂਈ ਹੈ।
ਹਾਂਜੀ।
ਭਾਰੇ ਸਰੀਰ ਦੀ ਆ, ਠੀਕ ਆ। ਹੈਵੀ ਬੋਡੀ weight ਦੀ ਆ, ਭਾਰੇ ਸਰੀਰ ਦੀ ਆ ਤੇ ਤਾਜ਼ੀ ਸੂਈ ਆ, ਠੀਕ ਆ। ਨਾੜੂ ਬੱਚੇ ਦੇ ਨਾਲ ਹੀ ਆ ਬੇਸ਼ੱਕ। ਤੇ ਦਿਨ ਕਿੰਨਿਆਂ ਦੇ ਵਿੱਚ ਆ ਜੀ
ਇਹਨੂੰ ਸੂਈ ਨੂੰ ਚੌਥਾ ਦਿਨ ਹੋਇਆ ਜੀ।
ਅੱਜ?
ਹਾਂਜੀ।
ਠੀਕ ਆ। ਤੇ ਕਿੰਨਾ ਕੁ ਬੌਲਾ ਹੈਗਾ ਹੁਣ ਥੱਲੇ ਜੀ?
ਇਹ ਥੱਲੇ 11-12 ਕਿਲੋ ਬੋਲਾ ਹੋਣਾ ਇਸ ਟਾਈਮ ਤੇ ਤਿਆਰ ਵੀ ਜੀ।
ਅੱਛਾ ਜੀ,
ਹਾਂਜੀ।
ਠੀਕ ਹੈ,
ਇਹਨੂੰ ਚੌਥਾ ਦਿਨ ਹੋ ਗਿਆ ਇਸ ਸੂਈ ਨੂੰ।
ਠੀਕ ਹੈ।
ਭੁੱਲੀ ਜਾਂਦੀ ਮਗਰੋਂ।
ਆਵੇ ਚੋਣ ਚਾਣ ਵੇਖੋ।
ਆਹ ਵੇਖੋ ਜੀ, ਇਹ ਅਗਲੇ ਥਣਾਂ ਦੀ ਚੁਆਈ ਦੇਖੋ, ਆਹ ਮਗਰ ਵੇਖੋ ਜੀ, ਠੀਕ ਆ। ਮੋਟੀ ਧਾਰ ਆ, ਕੋਈ ਭੂਰ ਛੱਟਾ ਨਹੀਂ ਗਾ, ਐਨ ਬਿਲਕੁਲ ਤਸੱਲੀ ਵਾਲੀ ਆ, ਕਰੋ ਜਾ ਕੇ। ਠੀਕ ਹੈ ਜੀ। ਖੋਲ੍ਹ ਗਿਆ ਵੀਰ ਗੁਰਵੰਤ, ਇਹਨੂੰ ਵੀ ਖੋਲ੍ਹ ਕੇ ਦਿਖਾ ਦਈਏ। ਠੀਕ ਆ, ਸੀਲ ਸਾਊ ਆ ਦੋਸਤੋ, ਠੀਕ ਆ। ਬਾਕੀ ਹੈਵੀ ਬੋਡੀ weight ਦੀ ਆ, ਭਾਰੇ ਸਰੀਰ ਦੀ ਆ ਤੇ ਕੱਦ ਕਾਠੀ ਜਿਹੜਾ ਦੋਸਤੋ ਤਕਰੀਬਨ ਵੱਡੀਆਂ ਮੱਝਾਂ ਦੇ ਵਿੱਚ ਹੀ ਕੱਦ ਕਾਠ ਪੈਂਦਾ। ਮੀਡੀਅਮ ਤੋਂ ਜਿਹੜੀ ਕਾਫੀ ਪਲੱਸ ਹਾਈਟ ਜਿਹੜੀ ਜਾਂਦੀ ਪਈ ਆ, ਵੱਡੇ ਕੱਦ ਕਾਠ ਦੇ ਵਿੱਚ ਜਿਹੜੀ ਇਹ ਮੱਝ ਤੁਸੀਂ ਦੇਖ ਰਹੇ ਹੋ। ਤੋਰੀਏ ਜੀ।
ਮੈਂ ਤੇ ਆ ਗਿਆ, ਮੈਂ ਤੇ ਮਿਸਤਰੀ ਜੰਟੂ।
ਲਓ ਵੀ ਭਰਾਵੋ, ਇਹ ਵੀ ਮੱਝ ਸੂਈ ਆ, ਠੀਕ ਆ। ਸੂਏ ਪਸ਼ੂ ਦੀ ਜਿਹੜੀ ਤਸੱਲੀ ਆ, ਜਿੰਨੇ ਡੰਗ ਮਰਜ਼ੀ ਤੁਸੀਂ ਚੋ ਕੇ ਕਰ ਸਕਦੇ ਹੋ। ਤੇ ਬਾਈ ਗੁਰਵੰਤ, ਕੀ ਲੈ ਦੇ ਇਹਦਾ?
ਇਹਦੀ ਡਿਮਾਂਡ ਵੀਰ ਜੀ 95,000 ਹੈ।
95,000।
ਹਾਂਜੀ।
ਠੀਕ ਆ, 95,000 ਜਿਹੜੀ ਦੋਸਤੋ ਚੌਥੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਮੱਝ ਦਿਖਾ ਰਹੇ ਹਾਂ, ਇਹਦੀ ਡਿਮਾਂਡ 95 ਆ, ਠੀਕ ਆ। ਬਾਕੀ ਮੌਕੇ ਤੇ ਜਦੋਂ ਤੁਸੀਂ ਘਰੇ ਵਿਜ਼ਿਟ ਕੀਤੀ, ਜਿੱਥੇ ਵੀ ਤੁਹਾਡਾ ਤਾਲਮੇਲ ਬਣਦਾ ਹੋਇਆ, ਕੋਈ ਉੱਪਰ ਹੇਠਾਂ ਕਰਕੇ ਥੋੜ੍ਹਾ ਬਹੁਤਾ ਜਿੰਨਾ ਵੀ ਛੋਟ ਛੱਪਾ ਹੋ ਜਾਏਗਾ ਤੇ ਜਿਹੜਾ ਤੁਸੀਂ ਖਰੀਦ ਸਕਦੇ ਹੋ।
ਹਜੇ ਬੌਲੇ ਜੇ ਮੈਂ ਦੋਵੇਂ, ਇਹਨਾਂ ਦੁੱਧ ਜੇ ਚੜਨਾ ਦੁੱਧ ਤੇ।
ਬਾਕੀ ਲੇਵੇ ਦਾ, ਹਵਾਨੇ ਦਾ ਸਟਰਕਚਰ ਜਿਹੜਾ ਤੁਸੀਂ ਇੱਕ ਵਾਰੀ ਜ਼ਰੂਰ ਚੈੱਕ ਕਰ ਲਓ, ਠੀਕ ਆ।
ਹਾਂਜੀ।
ਤੇ ਸਮਾਂ ਜਿਹੜਾ 2:30 ਵਜੇ ਦਾ ਹੈਗਾ ਜੇ ਦੁਪਹਿਰ ਦਾ, ਬਣ ਥਣ ਜਦੋਂ ਦੋਸਤੋ ਪਸ਼ੂ ਸ਼ਾਮ ਨੂੰ ਬਣਦਾ, ਉਦੋਂ ਥੋੜ੍ਹਾ ਹੋਰ ਵਧੇਰੇ ਸਮਝ ਵਿੱਚ ਆ ਜਾਂਦਾ, ਠੀਕ ਆ।
ਕਮਲੀ।
ਠੀਕ ਹੈ ਜੀ। ਇਸ ਤੋਂ ਬਾਅਦ ਬਾਈ ਗੁਰਵੰਤ, ਅਗਲੀ ਇਹ ਝੋਟੀ ਵੀ ਸੂਈ ਆ?
ਹਾਂਜੀ, ਇਹ ਤੁਹਾਡੀ ਪਹਿਲਾਂ ਸੂਈ ਹੈ ਜੀ, ਨੀਲੀ ਦੀ ਜੀ।
ਪਹਿਲਾਂ ਝੋਟੀ ਆ। ਝੋਟੀ ਪੂਰੀ ਸ਼ੌਕੀਨ ਆ ਦੋਸਤੋ। ਬਾਕੀ ਇਹ ਵੇਖੋ, ਲੇਵਾ ਲੂਆ ਵੇਖੋ, ਥਣ ਥੁਣ ਵੇਖੋ, ਠੀਕ ਆ।
ਹਾਂਜੀ।
ਪੁੱਠਾ ਪਾਠਾ ਬਿਲਕੁਲ ਜਿਹੜਾ ਦੋਸਤੋ ਰਾਜੀ ਝੋਟੀ ਆ। ਤਾਂ ਪਹਿਲਾਂ ਝੋਟੀ ਸੂਈ ਆ।
ਹਾਂਜੀ।
ਤੇ ਮਗਰ ਬੱਚਾ ਇਹਦੇ?
ਇਹਦੇ ਮਾਰ ਕੱਟੀ ਹੈ ਜੀ, ਬਹੁਤ ਸੀਲਸ ਲੱਗ ਗਈ ਇਧਰ।
ਠੀਕ ਆ, ਆਹ ਕਰੋ ਚੈੱਕ ਜੀ, ਠੀਕ ਆ।
ਹਾਂਜੀ।
ਪਹਿਲਾਂ ਝੋਟੀ ਸੂਈ ਆ, ਮਗਰ ਬੱਚਾ ਵੀ ਜਿਹੜਾ ਦੋਸਤੋ ਕੱਟੀ ਆ, ਆਪ ਕੱਟੀ ਆ ਤੇ ਮਗਰ ਵੀ ਕੱਟੀ ਆ।
ਇਧਰ
ਆ ਜਿਵੇਂ ਮਰਜ਼ੀ ਥੱਲੋਂ ਹੱਥ ਲਾਈ ਜਾਈਏ ਕੋਈ ਠੀਕ ਆ।
ਕੋਈ ਚੱਕਰ ਨਹੀਂ, ਬਹੁਤ ਸੀਲ ਹੈ ਜੀ।
ਬੱਚਾ ਵੀ ਠਾ ਦਈਏ ਜੀ।
ਕੱਟੀ ਵੀ ਨੀਲੀ ਦੀ।
ਮਗਰ ਨੀਲੀ ਦੀ ਕੱਟੀ ਹੈ ਜਿਹੜੀ, niliravi ਦੀ ਮਗਰ ਜਿਹੜੀ ਦੋਸਤੋ ਕੱਟੀ ਹੈ, ਠੀਕ ਆ।
ਆਹ ਵੇਖੋ।
ਆ ਕਰੋ ਚੈੱਕ, ਕਰੈਕਟਰ ਵੇਖੋ, ਮਾਰਕਿੰਗ ਵੇਖੋ ਮਗਰ ਬੱਚੇ ਦੀ, ਬਹੁਤ ਸੋਹਣਾ ਚੰਗਾ ਬੱਚਾ ਆ, ਠੀਕ ਆ। ਕੱਟੀ ਆ, ਵਾਧੇ ਬੰਦੀ ਆ ਦੋਸਤੋ। ਜੇ ਕਿਸੇ ਵੀਰ ਨੇ ਖਰੀਦਣੀ ਆ ਤੇ ਬਹੁਤੇ ਵੀਰਾਂ ਦਾ ਵੀ ਇੱਛਾ ਹੁੰਦੀ ਵੀ ਮਗਰ ਕੱਟੀ ਹੋਵੇ, ਠੀਕ ਆ। ਬੰਦਾ ਹੋਰ ਸ਼ੌਂਕ ਨਾਲ ਜਿਹੜੀ ਅੱਗੇ ਪਾਲ ਲੈਂਦਾ, ਕੇਅਰ ਕਰ ਲੈਂਦਾ। ਝੋਟੀ ਜਿਹੜੀ ਆ ਪਹਿਲਾ ਸੂਆ ਸੂਈ ਆ। ਤੇ ਬਾਈ ਗੁਰਵੰਤ, ਹੁਣ ਕਿੰਨਾ ਬੌਲੇ ਦੇ ਵਿੱਚ ਆ?
ਇਹਦੇ ਥੱਲੇ 8 ਕਿਲੋ ਬੋਲਾ ਵੀਰ ਜੀ ਹੁਣ ਆਈਟਮ।
8 ਕਿਲੋ ਬੌਲਾ, ਠੀਕ ਆ।
ਹਾਂਜੀ।
ਨਾਰਮਲੀ ਜੇਕਰ ਆਪਾਂ ਗੱਲ ਕਰੀਏ ਤੇ 10 11 10 11 ਤੱਕ ਵੀ ਚਵਾ ਸਕਦੇ।
ਆ ਇਹਨਾਂ ਤੇ ਦੇਣਾ ਚਾਹੀਦਾ ਜਾਤ ਪਾਤ ਵਾਲੀ ਝੋਟੀ ਆ।
ਬਿਲਕੁਲ, ਠੀਕ ਆ।
ਹਾਂਜੀ।
ਨਵੀਂ ਝੋਟੀ ਆ, ਬਾਕੀ ਬਿਲਕੁਲ ਰਾਜੀ ਆ, ਕੋਈ ਫਿੱਕੀ ਨਹੀਂ ਹੈਗੀ, ਕੋਈ ਲਿੱਸੀ ਨਹੀਂ ਹੈਗੀ। ਵੇਖੋ ਤੁਸੀਂ ਪਿੱਠ ਪੁੱਠਾ ਵੇਖੋ, ਪੁੱਛੋ ਜਿਹੜਾ ਚੜਾਈ ਵੇਖੋ ਜੀ, ਠੀਕ ਆ।
ਹਾਂ, ਸੀਲ ਸਲੱਗ ਬਹੁਤ ਆ ਵੇਖੋ।
ਆ ਜਿਵੇਂ ਮਰਜ਼ੀ ਵੇਖੋ, ਇਹ ਸੀਲ ਪਸ਼ੂ ਦੀ ਇਹ ਨਿਸ਼ਾਨੀ ਹੈ ਦੋਸਤੋ, ਵੇਖੋ ਆ ਕਰਕੇ, ਠੀਕ ਆ। ਸੀਲ ਸਾਊ ਪੂਰੀ ਆ। ਤੇ ਗੁਰਵੰਤ ਭਾਈ ਨੂੰ ਖੋਲ ਕੇ ਦਿਖਾ ਦੇ। ਬਾਕੀ ਆਹ ਫੇਸ ਕੁਆਲਿਟੀ ਦੇਖੋ ਜੀ। ਚਲੋ ਜੀ, ਘੁਮਾਓ ਜੀ। ਠੀਕ ਆ। ਤੇ ਕੀ ਮੁੱਲ ਵੀ ਦਿੰਦਾ ਫਿਰ?
ਇਹਦੀ ਡਿਮਾਂਡ ਵੀਰ ਜੀ ਮੰਗਣ ਨੂੰ ਭਾਵੇਂ 75,000 ਮੰਗ ਲਈ, ਪਰ 70,000 ਦੀ ਆਪਾਂ ਦੇ ਦਾਂਗੇ।
70,000 ਦੀ।
ਹਾਂਜੀ।
ਠੀਕ ਆ। ਤੇ ਕੀ ਮਾੜਾ ਪਰਾਂ ਨੂੰ ਇੱਧਰ ਨੂੰ ਕਰਿਓ। 70,000 ਦੋਸਤੋ ਡਿਮਾਂਡ ਜਿਹੜੀ ਆ, ਠੀਕ ਆ, 75,000 ਆ।
ਹਾਂਜੀ,
ਵੀਰਾਂ ਦਾ ਵੀ ਡਿਮਾਂਡ ਜਿੰਨੀ ਮਰਜ਼ੀ ਕਰ ਲਓ, 75,000 ਕਰ ਲਓ, ਪਰ 70,000 ਦੀ ਜਿਹੜੀ ਕੱਟੀ ਆ ਇਹ ਦਿੱਤੀ ਜਾਵੇਗੀ। ਮਗਰ niliravi ਦੀ ਕੱਟੀ ਆ, ਮਾਰਕਿੰਗ ਜਿਹੜੀ ਆ ਬਿਲਕੁਲ ਇਹਨਾਂ ਬਿਨ ਜਿਹੋ ਜਿਹੀ ਤੁਸੀਂ ਝੋਟੀ ਤੇ ਦੇਖ ਰਹੇ ਹੋ ਉਹੋ ਜਿਹੀ ਅੱਗੇ ਅਸੀਂ ਡਾਕਟਰ ਤੇ ਆ, ਠੀਕ ਆ, ਉਹੋ ਜਿਹੀ ਅਸੀਂ ਜਿਹੜੀ ਧੀ ਦੇ ਉੱਪਰ ਜਿਹੜੀ ਮਾਰਕਿੰਗ ਆਈ ਆ, ਠੀਕ ਆ। ਬਾਕੀ ਆ ਥਣ ਥੁਣ ਜਿਹੜੇ ਇੱਕ ਵਾਰੀ ਤਸੱਲੀ ਨਾਲ ਦੇਖ ਲਓ,
ਕੋਈ ਚੱਕਰ ਨਹੀਂ, ਜਿੰਨੀ ਵਾਰ ਮਰਜ਼ੀ ਆਪ ਬਈ ਹੈਗੀ ਤੇਰੀ।
ਠੀਕ ਆ ਜੀ। ਅੱਛਾ ਬਾਈ ਗੁਰਵੰਤ, ਅਗਲੀ ਇਹ ਜਿਹੜੀ ਮੱਝ ਸੂਈ ਹੈ ਫਿਰ ਕਿ ਸੂਣ ਵਾਲੀਆਂ?
ਨਹੀਂ, ਇਹ ਸੂਣ ਵਾਲੀ ਵੀਰ ਜੀ।
ਇਹ ਢੁਕੀਆਂ ਆ ਗਈਆਂ ਕਿ ਫਿਰ, ਠੀਕ ਆ।
ਹਾਂਜੀ।
ਤੇ ਆਹ ਮੱਝ ਜਿਹੜੀ ਹੈਗੀ ਹੈ 6ਵੇਂ ਨੰਬਰ ਤੇ ਆ ਗਈ ਨਾ ਜੀ, 6ਵੇਂ ਨੰਬਰ ਤੇ ਆ ਇਹ ਮੱਝ ਦੋਸਤੋ ਜਿਹੜੀ ਟੁੱਕੀ ਆ, ਤਿਆਰੀ ਦੇ ਵਿੱਚ ਆ, ਦਿਨ ਹਜੇ ਲੈ ਕੇ ਜਾਂਦੀ ਅੱਗੇ, ਠੀਕ ਆ।
ਹਾਂਜੀ, ਛੇਵਾਂ ਨੰਬਰ ਹੈ ਜੀ। ਹਾਂਜੀ।
ਇਸ ਤੋਂ ਬਾਅਦ ਇੱਕ ਬੂਰੀ ਮੱਝ ਵੀ ਹੈਗੀ, ਉਹ ਵੀ ਦਿਖਾਵਾਂਗੇ। ਬਾਈ ਗੁਰਵੰਤ, ਇਹ ਕਿੰਨਵਾਂ ਸੂਆ ਸੂਣ ਵਾਲੀ ਅੱਗੇ?
ਇਹ ਦੂਜਾ ਸੂਆ ਸੂਣੀ ਵੀਰ ਜੀ।
ਦੂਜਾ ਸੂਆ ਸੂਣੀ ਆ।
ਹਾਂਜੀ।
ਦਿਨ ਹਜੇ ਵੀ ਹਫ਼ਤੇ ਹੁਫ਼ਤੇ ਦੇ ਲਾਗੇ ਤੱਕ ਕਿ ਥੋੜ੍ਹੇ ਘੱਟ ਹੀ ਲਿਆਊਗੀ?
ਇਹ ਹਫ਼ਤਾ ਲੈ ਜਾਊ ਜੀ।
ਠੀਕ ਆ, ਹਫ਼ਤਾ ਲੈ ਜੂਗੀ, ਠੀਕ ਆ।
ਹਾਂਜੀ।
ਠੀਕ ਆ ਜੀ। ਆਹ ਥਣ ਲੇਵਾ ਹੈਗਾ ਦੋਸਤੋ, ਬਾਕੀ ਬਿਲਕੁਲ ਮੁੱਠੀ ਦਾ ਥਣ। ਆਹ ਫੇਸ ਕੁਆਲਿਟੀ ਦੇਖ ਸਕਦੇ ਹੋ ਜੀ, ਠੀਕ ਆ। ਸੂਆ ਤੀਜਾ ਦੱਸਿਆ ਜੀ,
ਨਹੀਂ, ਦੂਜਾ ਸੂਆ ਸੂਊਗੀ ਵੀਰ ਜੀ।
ਦੂਜਾ ਸੂਆ, ਠੀਕ।
ਹਾਂਜੀ।
ਖੁੱਲ੍ਹ ਗਿਆ ਬਈ ਗੁਰਵੰਤ ਇਹਨੂੰ ਵੀ। ਹਫ਼ਤੇ ਕੁ ਦੇ ਲਾਗੇ ਤੱਕ ਜਿਹੜਾ ਸਮਾਂ ਲੈ ਜੂਗੀ ਤੇ ਸੂਆ ਦੂਜਾ, ਠੀਕ ਆ। ਵੀਰ ਕਹਿੰਦਾ ਵੀ ਸੂਆ ਦੂਜਾ ਸੂਣ ਦੇ ਵਿੱਚ ਰੈਡੀ ਆ, ਇੱਕ ਹਫ਼ਤਾ ਦੀ ਸਮਾਂ ਬਾਕੀ ਹੈ। ਤੋਰੋ ਜੀ, ਚਲੋ ਜੀ।
ਠੀਕ ਹੈ। ਇਹ ਮੱਝ ਜਿਹੜੀ ਦੋਸਤੋ ਟੁੱਕੀ ਆ, ਬਿਲਕੁਲ ਅੱਗੇ ਤਿਆਰੀ ਦੇ ਵਿੱਚ ਆ, ਠੀਕ ਆ। ਕਿਸੇ ਵੀਰ ਦੀ ਇੱਛਾ ਵੀ ਸੂਈਆਂ ਮੱਝਾਂ ਲੈਣੀਆਂ, ਝੋਟੀਆਂ ਲੈਣੀਆਂ, ਤੁਸੀਂ ਉਹ ਵੀ ਖਰੀਦ ਸਕਦੇ ਹੋ ਜਿਹੜੀਆਂ ਟੁੱਕੀਆਂ ਹੈਗੀਆਂ, ਤਿਆਰੀ ਦੇ ਵਿੱਚ ਆ, ਇੱਕ ਇੱਕ ਹਫ਼ਤਾ ਜਿਹੜਾ ਸਮਾਂ ਲੈ ਕੇ ਜਾਂਦੀਆਂ ਨੇ। ਤੇ ਗੁਰਵੰਤ ਬਾਈ, ਕੀ ਮੁੱਲ ਇਸ ਮੱਝ ਦਾ?
ਇਹਦੀ ਸਹੀ ਡਿਮਾਂਡ ਵੀਰ ਜੀ 85,000 ਮੰਗਣ ਨੂੰ, ਭਾਵੇਂ ਆਪਾਂ 90,000 ਮੰਗ ਲਈਏ।
ਠੀਕ, 85।
ਸਹੀ ਜਿਹੜੀ ਉਹ 85,000।
85,000।
ਹਾਂਜੀ।
ਠੀਕ ਹੈ, ਬਾਕੀ ਛੋਟ ਛਾਪਾ 85 ਚੋਂ ਪਊਗਾ ਜੀ।
ਹੋ ਜਾਊਗਾ ਜੀ, ਮਾਣ ਤਾਨ ਹੋ ਜਾਊਗਾ ਜੀ।
ਚਲੋ ਠੀਕ ਹੈ ਜੀ।
ਹਾਂਜੀ।
ਹਾਂਜੀ, ਅਗਲੇ ਬੰਨੇ ਜਿਹੜੀ ਬੂਰੀ ਮੱਝ ਆਪਾਂ ਦਿਖਾ ਰਹੇ ਹਾਂ ਤੁਹਾਨੂੰ, ਠੀਕ ਹੈ, ਤੇ ਬੂਰੀ niliravi ਦੀ ਮੱਝ ਆ। ਤੇ ਆਹ ਕਰੋ ਜੀ ਚੈੱਕ।
ਪਿਓਰ ਨੀਲੀ ਜੀ ਹੈ ਜੀ।
ਠੀਕ ਹੈ, ਵੀਰਾਂ ਦਾ ਪਿਓਰ ਜਿਹੜੀ niliravi ਦੀ ਅੱਗੇ ਮੱਝ ਆ ਦੋਸਤੋ। ਤੇ ਇਹ ਕਿੰਨਵਾਂ ਸੂਆ ਜੀ?
ਇਹ ਤੀਜਾ ਸੂਆ ਸੂਣੀ ਵੀਰ ਜੀ।
ਤੀਜਾ ਸੂਆ।
ਹਾਂਜੀ।
ਔਰ ਥੋੜ੍ਹਾ ਸਮਾਂ ਜਾਣ ਦੇ ਸਾਰੇ ਜੀ ਭਾਂਤੀ ਨਾਲ ਨਹੀਂ ਦੱਸ ਜਾਏ।
ਠੀਕ ਹੈ, ਠੀਕ ਹੈ, ਇਹ ਕਰੋ ਚੈੱਕ, ਬੂਰੀ niliravi ਦੇ ਵਿੱਚ ਆ ਜਿਹੜੀ ਦੋਸਤੋ, ਠੀਕ ਆ। ਅੱਖ ਉੱਖ ਵੇਖ ਲਓ, ਮੱਥਾ ਬੱਲਾ ਵੇਖ ਲਓ।
ਬਹੁਤ ਚੰਗੀ ਸੋਹਣੀ ਬਣੀ, ਪਰ ਅਜੇ ਵੀ ਹਫ਼ਤਾ ਲੈ ਜੂ ਮੱਝ।
ਠੀਕ ਆ, ਚਮੜੀ ਚਮੜੀ ਬੜੀ ਪਤਲੀ ਹੈ ਨਾ ਇਹਦੀ, ਸਿੰਗਲ ਹੱਡੀ ਦੇ ਵਿੱਚ ਆ।
ਹਾਂਜੀ। ਹਾਂ, ਦੁੱਧ ਵਾਲੀ ਮੈਂ ਜੀ।
ਤੇ ਮਿਲਕਿੰਗ ਜਿਹੜੀ ਆ ਦੋਸਤੋ ਵਧੀਆ ਕਰਵਾ ਦੂਗੀ, ਠੀਕ ਆ। ਬਾਕੀ ਬੂਰੀ ਆ, niliravi ਦੇ ਵਿੱਚ ਬੂਰੀ ਆ। ਖੁੱਲ੍ਹ ਗਏ ਬਾਈ, ਪਤਲੇ ਪਿੰਡੇ ਦੀ ਵੀਰਾਂ ਦਾ।
ਪਤਲੇ ਪਿੰਡੇ ਦੀ ਮੱਝ।
ਆਹ ਕਰੋ ਚੈੱਕ, ਖੁੱਲ੍ਹ ਗਏ ਜੀ, ਦਿਖਾਈਏ।
ਹਾਂ, 2500 ਜੇ ਉਂਝ ਹੀ ਕਰਨਾ ਪੈਂਦਾ ਬਿਨਾਂ ਪੱਥਰਾਂ ਦੇ, ਉੱਥੋਂ ਕੱਢੀ, ਇੱਥੋਂ ਕੱਢੀ।
ਠੀਕ ਆ, ਬੂਰੀ niliravi ਦੇ ਵਿੱਚ ਜਿਹੜੀ ਦੋਸਤੋ ਆਪਾਂ ਤੁਹਾਨੂੰ ਇਹ ਮੱਝ ਦਿਖਾਈ ਆ, ਤੀਜਾ ਸੂਆ ਸੂਣ ਦੇ ਵਿੱਚ ਰੈਡੀ ਆ। ਦਿਨ ਹਜੇ ਵੱਧ ਲੈ ਜੂ ਹਫ਼ਤੇ ਤੋਂ ਵੀ,
ਹਾਂ, ਹਫ਼ਤਾ ਲੈ ਜੂ ਵੀਰ ਜੀ ਅਜੇ। ਉਂਝ ਮੈਂ ਵਧੀਆ ਬਣੀ ਹੈ ਪੂਰੀ, ਪਰ ਅਜੇ ਵੀ ਹਫ਼ਤਾ ਲੈ ਜੂ।
ਹਫ਼ਤਾ ਲੈ ਜੂ ਹਜੇ।
ਹਾਂਜੀ।
ਤੇ ਗੁਰਵੰਤ ਭਾਈ, ਇਹ ਬੂਰੀ niliravi ਦਾ ਕੀ ਰੇਟ ਆ, ਕੀ ਲੈ ਦੇ ਕਰਦੇ ਆ?
ਇਹਦੀ ਸਹੀ ਡਿਮਾਂਡ ਵੀਰ ਜੀ 70,000 ਆ।
70,000।
ਹਾਂਜੀ।
ਠੀਕ ਹੈ ਭਰਾ, ਆਜੋ ਅਗਲੇ ਬੰਨੇ ਜਿਹੜੀ ਆ ਦੋਸਤੋ ਇੱਕ ਹੋਰ ਆਪਾਂ ਝੋਟੀ ਤੁਹਾਨੂੰ ਦਿਖਾ ਰਹੇ ਆ। ਇਹ ਵੀ ਸੂਣ ਵਾਲੀ ਨਾ ਜੀ?
ਇਹ ਸੂਣ ਵਾਲੀ ਵੀਰ ਜੀ, ਦੂਜਾ ਸੂਆ ਸੂਊਗੀ ਇਹ ਵੀ।
ਠੀਕ ਆ, ਇਹ ਵੀ ਦੂਜਣ ਸੈਕਿੰਡ ਲੈਕਟੇਸ਼ਨ ਦੇ ਵਿੱਚ ਜਿਹੜੀ ਸੂਣ ਵਾਲੀ ਆ।
ਹਾਂਜੀ। ਹਾਂਜੀ।
ਬਾਕੀ ਆਹ ਥਣ ਭਾਂਡਾ ਵੇਖੋ ਜੀ,
ਇਹ ਦਿਨ 15 ਲੈਂਦੀ ਹੈ।
ਹਜੇ ਲਾਏ ਲੂਏ ਜਸਟ ਹਜੇ ਮਾੜਾ ਮੋੜ ਪਈ ਹੈ ਨਾ।
ਹਾਂਜੀ।
ਆਹ ਫੇਸ ਕੁਆਲਿਟੀ ਦੇਖੋ ਜੀ। ਸੂਆ ਦੂਜਾ ਕਿ ਤੀਜਾ ਜੀ?
ਦੂਜਾ ਸੂਆ ਸੂਊ ਵੀਰ ਜੀ।
ਦੂਜਾ ਸੂਆ ਸੂਣ ਦੇ ਵਿੱਚ ਰੈਡੀ ਆ। ਰੈਡੀ ਨਹੀਂ ਕਵਾਂਗੇ ਦੋਸਤੋ ਕਿਉਂਕਿ ਅਜੇ 15 ਕੁ ਦਿਨ ਦੀ ਕੱਚੀ ਆ, ਠੀਕ ਆ, ਸਮਾਂ ਅਜੇ 15 ਦਿਨ ਲੈ ਜਾਊਗੀ। ਤੇ ਉਹ ਹਿਸਾਬ ਨਾਲ ਤੁਸੀਂ ਜਿਹੜਾ ਫੋਨ ਲਗਾਇਓ ਵੀਰ ਨੂੰ, ਜਿਹੜੇ ਵੀਰ ਨੇ ਕਿ 15 ਦਿਨ ਹੋਰ ਤੁਸੀਂ ਸੇਵਾ ਕਰ ਸਕਦੇ ਹੋ ਲਿਜਾ ਕੇ। ਤੇ ਆਹ ਜਿਹੜਾ ਉਲਟ ਬਹਿਣੀ ਵਾਲੇ ਪਾਸੇ ਤੋਂ ਮੈਂ ਤੁਹਾਨੂੰ ਥਣ ਥੁਣ ਇੱਕ ਵਾਰੀ ਜ਼ਰੂਰ ਦਿਖਾ ਦਿੰਦਾ।
ਆਹ ਕਰੋ ਚੈੱਕ ਜੀ। ਠੀਕ ਹੈ ਜੀ, ਆਹ ਥਣ ਨੇ ਬਿਲਕੁਲ ਮੁੱਠੀ ਵਾਲਾ ਥਣ, ਨੋਕ ਵਾਲਾ ਥਣ ਆ, ਵਿੱਥ ਵਿਰਲ ਬਿਲਕੁਲ ਤੁਹਾਡੇ ਸਾਹਮਣੇ ਆ ਦੋਸਤੋ। ਤੇ ਗੁਰਵੰਤ ਬਾਈ, ਕੀ ਇਹਦਾ ਕੀ ਮੁੱਲ ਕੀਤਾ?
ਇਹਦੀ ਡਿਮਾਂਡ ਵੀਰ ਜੀ 80,000।
80,000।
ਹਾਂਜੀ।
ਠੀਕ ਹੈ, ਜਿਵੇਂ ਹਜੇ 15 ਕੁ ਦਿਨ ਲੈਂਦੀ ਹੈ, ਕੋਈ ਹੋ ਜੂ ਮਾਨਤਾਨ ਵਿੱਚ?
ਹਾਂਜੀ, ਹੋ ਜਾਊਗਾ ਜੀ।
ਠੀਕ ਆ,
ਉਹ 15 ਦਿਨ ਲੈਂਦੀ ਕਰਕੇ 80,000 ਆ, ਤੁਹਾਨੂੰ ਪਤਾ, ਨਹੀਂ ਤੇ ਫਿਰ ਵੱਧ ਹੀ ਹੋਣੀ ਜੇ ਹੁਣ ਮੌਕੇ ਤੇ ਤਿਆਰ ਹੁੰਦੀ।
ਠੀਕ ਆ। 80,000 ਜਿਹੜੀ ਦੋਸਤੋ ਅੱਜ ਦੇ ਸਮੇਂ ਜਿਹੜੀ ਡਿਮਾਂਡ ਆ, ਕਿਉਂਕਿ ਹਜੇ ਤੇਜ਼ ਬਿਲਕੁਲ ਤਿਆਰੀ ਦੇ ਵਿੱਚ ਨਹੀਂ ਆਪਾਂ ਕਹਾਂਗੇ, 15 ਦਿਨ ਹਜੇ ਸਮਾਂ ਲੈ ਕੇ ਜਾਂਦੀ ਹੈ। ਠੀਕ ਆ, ਸਿੰਗੀ ਸੁੰਗੀ ਸੋਹਣੀ ਆ, ਹੈਵੀ ਬੋਡੀ weight ਆ, ਭਾਰੇ ਸਰੀਰ ਦੀ ਆ। ਹਾਈਟ ਜਿਹੜੀ ਆ ਦੋਸਤੋ ਤਕਰੀਬਨ ਵੱਡੀਆਂ ਮੱਝਾਂ ਝੋਟੀਆਂ ਦੇ ਵਿੱਚ ਹੀ ਪੈਂਦੀ ਆ, ਮੀਡੀਅਮ ਤੋਂ ਜਿਹੜੀ ਆ ਕੁਝ ਕੁ ਪਲੱਸ ਆਪਾਂ ਕਵਾਂਗੇ ਇਹਨੂੰ, ਮੀਡੀਅਮ ਹਾਈਟ ਤੋਂ ਜਿਹੜੀ ਆ ਪਲੱਸ ਵੱਲ ਨੂੰ ਆ। ਠੀਕ ਆ, ਤੇ ਬਾਕੀ ਥਣ ਥੁਣ ਵਧੀਆ ਪੂਰੇ ਆ ਵੀ ਥੋੜ੍ਹਾ ਜਿਹਾ ਜਿਵੇਂ ਉਲਟ ਬਹਿਣੀ ਵਾਲਾ ਮਗਰਲਾ।
ਹਾਂਜੀ, ਚੱਪਣ ਤੁੱਪਣਾ ਵਧੀਆ, ਇੱਕ ਨੰਬਰ ਹੈ ਜੀ।
ਠੀਕ ਹੈ, 80,000 ਜਿਹੜੀ ਦੋਸਤੋ ਆਪਾਂ ਤੁਹਾਨੂੰ ਇਹ ਝੋਟੀ ਦਿਖਾਤੀ, 80,000 ਦੇਣ ਬੇਸ਼ੱਕ ਹਜੇ 15 ਲੈ ਕੇ ਜਾਂਦੀ ਆ, ਦੂਜਾ ਸੂਆ ਸੂਣਾ। ਇਹਦੇ ਵੀ ਜਿਹੜੀ ਆ ਤੁਸੀਂ ਵਿਸਤਾਰ ਦੇ ਨਾਲ ਚਰਚਾ ਕਰ ਸਕਦੇ ਹੋ। ਠੀਕ ਆ, ਮੁੱਲ ਜਿਹੜਾ ਹੈਗਾ ਕੋਈ ਥੋੜ੍ਹਾ ਬਹੁਤਾ ਗੁੰਜਾਇਸ਼ ਹੋਵੇਗੀ, ਥੋੜ੍ਹਾ ਬਹੁਤਾ ਜਿੰਨੀ ਵੀ ਹੋਈ ਘਰੇ ਆਏ ਦਾ ਮਾਨਤਾਨ ਹੋ ਜਾਊਗਾ ਹਰ ਇੱਕ ਪਸ਼ੂ ਦੇ ਵਿੱਚੋਂ। ਤੇ 80,000 ਵੀਰੇ ਦੀ ਮੁੱਲ ਕਰਤਾ ਡਿਮਾਂਡ ਹੈ ਨਾ।
ਹਾਂਜੀ ਵੀਰ ਜੀ।
ਠੀਕ ਆ, ਬਾਕੀ ਮਾਨਤਾਨ ਕਰ ਦਿਓ। ਹਾਂ ਜ਼ਰੂਰ।
ਕੋਈ ਨਹੀਂ, ਹੋ ਜਾਊਗਾ ਜੀ, ਮੌਕੇ ਤੇ ਮਾਨਤਾਨ ਹੋ ਜਾਊਗਾ।
ਇਸ ਤੋਂ ਬਾਅਦ ਇੱਕ ਵੈੜ ਦਿਖਾਉਣੀ ਤੁਹਾਨੂੰ ਲਾਸਟ ਐਂਡ ਫਾਈਨਲ ਤੇ। ਵੈੜ ਤਕਰੀਬਨ ਜੇਕਰ ਆਪਾਂ ਗੱਲ ਕਰੀਏ ਤਾਂ ਬਿਲਕੁਲ ਤਿਆਰੀ ਦੇ ਵਿੱਚ ਲੱਗਦੀ ਹੈ। ਬਾਕੀ ਗੱਲਬਾਤ ਆਪਾਂ ਪੁੱਛ ਲੈਨੇ ਵੀਰ ਨਾਲ ਕਰਕੇ। ਗੁਰਵੰਤ, ਦਿਨ ਹਜੇ ਲੈ ਜੂਗੀ ਇਹ?
ਆ ਦਿਨ ਤਿਆਰੀ ਜੀ ਹੈ, ਬਸ ਹੁਣ ਕੋਈ ਇੱਕ ਦੋ ਦਿਨ ਲੈ ਸਕਦੀ।
ਇੱਕ ਦੋ ਦਿਨ।
ਹਾਂਜੀ।
ਠੀਕ ਆ, ਸੂਆ
ਸੂਆ ਤੀਜਾ ਸੂਣੀ ਵੀਰ ਜੀ।
ਤੀਜਾ ਸੂਆ। ਕੋਈ ਮਿਲਕ ਕਪੈਸਿਟੀ ਦਾ ਪਤਾ ਕਿੰਨੀ ਕੁ ਕਰ ਦੂਗੀ?
ਮਿਲਕ ਉਹ ਤਾਂ ਨੇ ਅਸੀਂ 25 ਪਲੱਸ ਚ ਹੋਇਆ, ਹੁਣ ਆਪਾਂ ਚੋਵਾਂ ਦਾ ਪਤਾ ਲੱਗੂਗਾ।
ਬਿਲਕੁਲ ਜੀ।
ਹਾਂਜੀ।
ਬਾਕੀ ਜਿਹੋ ਜਿਹਾ ਵਿਖਾਲਾ ਹੈਗਾ ਤਕਰੀਬਨ ਮੰਨ ਸਕਦੇ ਆ ਵੀ 25 20 ਤੋਂ ਪਲੱਸ ਹੋਵੇਗਾ, 25 ਤੱਕ ਵੀ ਹੋ ਸਕਦਾ।
ਹਾਂਜੀ ਹਾਂਜੀ।
ਠੀਕ ਆ, ਜਿਹੋ ਜਿਹਾ ਹਵਾਨਾ ਲੱਗਾ
ਉਹ ਤਾਂ ਵੇਖਣ ਤੋਂ ਪਤਾ ਲੱਗਦਾ ਇਹ ਦੁੱਧ ਦਊਗੀ।
ਬਿਲਕੁਲ। ਸੂਆ ਦੂਜਾ ਦੱਸ ਰਹੇ?
ਨਹੀਂ, ਤੀਜਾ ਸੂਆ ਵੀਰ ਜੀ।
ਤੀਜਾ ਸੂਆ। ਠੀਕ ਆ ਜੀ, ਆਹ ਥਣ ਲੱਗਾ ਹੈਗਾ ਬੈਕ ਸਾਈਡ ਤੋਂ ਤੁਸੀਂ ਦੇਖ ਰਹੇ ਹੋ ਜੀ। ਠੀਕ ਆ, ਤੇ ਬਹਿਣੀ ਵਾਲੇ ਪਾਸੇ ਤੋਂ ਤੁਸੀਂ ਆਹ ਕਰੋ ਚੈੱਕ। ਠੀਕ ਆ, ਆਹ ਥਣ ਦੇਵਾ ਜੀ, ਤੇ ਥਣ ਥੁਣ ਬਹੁਤ ਜ਼ਿਆਦਾ ਸੋਹਣਾ।
ਥਣ ਥਣ ਬਹੁਤ ਚੰਗਾ ਜੀ।
ਠੀਕ ਆ, ਤੇ ਪੂਰੀ ਵਜਨ ਵਾਲੀ ਆ, ਵੇਟ ਵੂਟ ਪੂਰਾ ਹੈਗਾ, ਬੋਡੀ weight ਪੂਰਾ ਵੈੜ ਦਾ। ਤੇ ਸੂਆ ਤੀਜਾ।
ਉੱਤੋਂ ਤੋਂ ਬਹੁਤ ਪੋਲੀ।
ਠੀਕ ਆ,
ਹਾਂ ਵੇਖੋ।
ਠੀਕ ਹੈ ਜੀ। ਖੁੱਲ ਗਏ ਗੁਰਵੰਤ, ਖੁੱਲ ਕੇ ਵਿਖਾਈਏ ਤੋਰ ਕੇ। ਠੀਕ ਆ, ਵੈੜ ਚੰਗੀ ਆ ਦੋਸਤੋ, ਹੈਵੀ ਬੋਡੀ weight ਦੀ ਆ, ਐਕਸਟਰਾ ਆਰਡੀਨਰੀ ਜਿਹੜਾ ਅਡਰ ਕੁਆਲਿਟੀ ਆ। ਠੀਕ ਆ, ਵੱਡੇ ਹਵਾਨੇ ਦੇ ਵਿੱਚ, ਵੱਡੇ ਲੇਵੇ ਦੇ ਵਿੱਚ ਜਿਹੜੀ ਤੁਸੀਂ ਵੈੜ ਦੇਖ ਰਹੇ ਹੋ, ਤੀਜਾ ਸੂਆ ਸੂਣ ਵਾਲੀ ਹੈ। ਠੀਕ ਆ,
ਵੀਰ ਆ ਗਈ ਬੱਤੀ।
ਲਾਗੇ ਛੱਡੇ ਦੇ ਘਰ।
ਠੀਕ ਹੈ ਜੀ। ਹਾਂਜੀ। ਠੀਕ ਆ, ਚੰਗੀ ਵਹਿੜ ਆ ਦੋਸਤੋ, ਤਕਰੀਬਨ 25 ਪਲੱਸ ਦੀ। ਵੀਰ ਕਹਿੰਦਾ ਵੀ ਜਿੱਥੋਂ ਖਰੀਦੀ ਆ 25 ਲੀਟਰ ਦੀ ਜਿਹੜੀ ਉਹਨਾਂ ਨੇ ਗਰੰਟੀ ਤੇ ਚਲੋ ਆਪਾਂ ਨੂੰ ਦਿੱਤੀ ਆ। ਬਾਕੀ ਤੁਸੀਂ 20 ਤੋਂ 22 ਤੋਂ ਪਲੱਸ ਦੀ ਜਿਹੜੀ ਆ ਗਰੰਟੀ ਮੰਨ ਕੇ ਲੈ ਕੇ ਜਾ ਸਕਦੇ ਹੋ। ਬਾਕੀ ਦੁੱਧ ਜਿਹੜਾ ਦੋਸਤੋ ਪਾਏ ਦਾ ਹੁੰਦਾ ਵੀ ਕਈ ਵਾਰ ਹੁੰਦਾ ਵੀ ਪਸ਼ੂ ਪਿਛਲੇ ਸੂਬਿਆਂ ਦੇ ਵਿੱਚ ਵੱਧ ਦਿੰਦਾ, ਹੋ ਸਕਦਾ ਵੀ ਅਗਲੇ ਸੂਬੇ ਦੇ ਵਿੱਚ ਕੋਈ 2-4 ਲੀਟਰ ਘੱਟ ਵੀ ਜਾਵੇ, ਹੋ ਸਕਦਾ ਵੀ 25 ਤੋਂ ਪਲੱਸ ਵੀ 28 ਵੀ ਚਵਾ ਦੇ, ਇਹ ਕੋਈ ਜ਼ਰੂਰੀ ਨਹੀਂ ਹੈਗਾ, ਕਹਿਣ ਦੀ ਗੱਲ ਆ। ਤੇ ਬਾਈ ਗੁਰਵੰਤ, ਲੈ ਦੇ ਕੀ ਕਰਦੇ ਇਸ ਵਹਿੜ ਦਾ ਵੀਰ?
ਇਹਦੀ ਸਹੀ ਡਿਮਾਂਡ ਵੀਰ ਜੀ 65,000।
65,000।
ਹਾਂਜੀ।
ਠੀਕ ਹੈ, 65,000 ਜਿਹੜੀ ਦੋਸਤੋ ਇਸ ਜਿਹੜੀ ਵਹਿੜ ਦੀ ਕੀਮਤ ਆ, ਮੁੱਲ ਆ। ਬਾਕੀ ਕੋਈ ਵੀਰ ਆਪਦੇ ਹਿਸਾਬ ਦੇ ਨਾਲ ਮੁੱਲ ਲਾਓ, ਕੋਈ ਗੁੱਸਾ ਗਿਲਾ ਨਹੀਂ ਹੁੰਦਾਗਾ। ਤੁਸੀਂ ਵੀ ਚੀਜ਼ ਵੇਖ ਕੇ ਜਿਹੜਾ ਮੁੱਲ ਲਾਉਣਾ ਹੁੰਦਾ, ਪਰ ਵਹਿੜ ਜਿਹੜੀ ਇੱਕ ਵਾਰੀ ਇੱਥੇ ਆ ਕੇ ਵੇਖ ਲਿਓ, ਵਹਿੜ ਨਹੀਂ ਇਕੱਲੀ ਵੇਖ ਲਿਓ, ਬਾਕੀ ਪਸ਼ੂ ਜਿੰਨੇ ਵੀ ਆਪਾਂ ਤੁਹਾਨੂੰ ਦਿਖਾਏ ਆ ਇੱਥੇ ਆਣ ਕੇ ਵੇਖ ਕੇ ਤਸੱਲੀ ਕਰਕੇ ਫੇਰ ਸੌਦਾ ਕਰਿਓ। ਠੀਕ ਹੈ ਜੀ, ਸੰਪਰਕ ਕਰ ਸਕਦੇ ਹੋ। ਗੁਰਵੰਤ ਭਾਈ, ਨੰਬਰ ਬੋਲ ਦਿਓ ਜਿਨ੍ਹਾਂ ਤੇ ਵੀਰਾਂ ਨੇ ਸੰਪਰਕ ਕਰਨਾ ਹੈ।
ਵਰਕ ਨੰਬਰ ਹੈਗਾ ਵੀਰ ਜੀ 98557 70371, 98772 80430। ਇਹ ਦੋਵੇਂ ਨੰਬਰ ਵੀਰ ਜੀ ਚੱਲਦੇ।
ਠੀਕ ਹੈ ਜੀ, ਠੀਕ ਆ, ਇਹ ਦੋਨੋਂ ਨੰਬਰ ਜਿਹੜੇ ਦੋਸਤੋ ਆਪਾਂ ਲਗਾਤਾਰ ਸਕਰੀਨ ਦੇ ਨੀਚੇ ਚੱਲਦੇ ਕਰ ਦਿੰਦੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ ਵੀਰ ਗੁਰਵੰਤ ਦੇ ਨਾਲ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।